ਮੀਂਹ ਨੇ ਇਸ ਵੇਲੇ ਆਫਤ ਮਚਾਈ ਹੋਈ ਹੈ ਤੇ ਉਧਰ ਪਹਾੜੀ ਇਲਾਕਿਆਂ ਦੇ ਵਿੱਚ ਲਗਾਤਾਰ ਲੈਂਡਸਲਾਈਡ ਦੀਆਂ ਘਟਨਾਵਾਂ ਅ, ਵੀ ਵਾਪਰ ਰਹੀਆਂ ਨੇ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ ਮੈਂ ਵੈਸ਼ਨੋ ਦੇਵੀ ਭਵਨ, ਜਿੱਥੇ ਰਸਤੇ ਦੇ ਵਿੱਚ ਵੇਖੋ ਭਾਰੀ ਲੈਂਡਸਲਾਈਡ ਹੋਈ ਹੈ। ਮੀਂਹ ਦੇ ਚਲਦਿਆਂ ਤਬਾਹੀ ਮਚੀ ਹੋਈ ਹੈ। ਜਿਹੜੇ ਸ਼ਰਧਾਲੂ ਨੇ ਉਹ ਫਸ ਚੁੱਕੇ ਨੇ। ਤਾਂ ਤਸਵੀਰਾਂ ਮਾਂ ਵੈਸ਼ਨੋ ਦੇਵੀ ਭਵਨ ਦੀਆਂ, ਜਿੱਥੇ ਭਾਰੀ ਬਰਸਾਤ ਤੋਂ ਬਾਅਦ ਅ, ਰਸਤੇ ਦੇ ਵਿੱਚ ਵੇਖੋ ਕਿਵੇਂ ਸ਼ਰਧਾਲੂ ਜਿਹੜੇ ਨੇ ਉਹ ਖੱਜਲ ਖੁਆਰ ਹੋ ਰਹੇ ਨੇ। ਮਾਂ ਦੇ ਦਰਬਾਰ ਪਹੁੰਚਣ ਦੇ ਲਈ ਦਿਲ ਦੇ ਵਿੱਚ ਆਸਥਾ ਹੈ, ਪਰ ਉਧਰ ਹੀ ਕੁਦਰਤੀ ਤਬਾਹੀ। ਦੱਸਿਆ ਜਾ ਰਿਹਾ ਹੈ ਕਿ ਇਸ ਤਬਾਹੀ ਦੇ ਚੱਲਦਿਆਂ ਚੌਦਾਂ ਲੋਕ ਜਿਹੜੇ ਨੇ ਉਹ ਜ਼ਖਮੀ ਹੋ ਚੁੱਕੇ ਨੇ, ਕਈ ਲੋਕ ਅਜੇ ਵੀ ਇਸ ਦੇ ਵਿੱਚ ਫਸੇ ਹੋਏ ਨੇ। ਲੈਂਡਸਲਾਈਡ ਹੋ ਰਹੀ ਹੈ, ਪਹਾੜਾਂ ਤੋਂ ਮਲਬਾ ਡਿੱਗ ਰਿਹਾ ਹੈ, ਜਿਸ ਦੀਆਂ ਕਿ ਇਹ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ। ਤਾਂ ਤ੍ਰਿਕੁਟਾ ਪਰਬਤ, ਜਿੱਥੇ ਦੱਸਿਆ ਜਾ ਰਿਹਾ ਹੈ ਕਿ ਪੰਜ ਲੋਕ ਇੱਥੇ ਇਸ ਮਲਬੇ ਹੇਠ ਆਉਣ ਕਾਰਨ ਮਾਰੇ ਗਏ ਨੇ, ਚੌਦਾਂ ਦੇ ਕਰੀਬ ਜ਼ਖਮੀ ਨੇ ਤੇ ਕਈ ਅਜੇ ਵੀ ਇਸ ਮਲਬੇ ਦੇ ਹੇਠਾਂ ਦੱਬੇ ਹੋਏ ਨੇ। ਮਾਂ ਵੈਸ਼ਨੋ ਦੇਵੀ ਭਵਨ ਤੇ ਲੈਂਡਸਲਾਈਡ ਦੇ ਚਲਦਿਆਂ ਭਾਰੀ ਤਬਾਹੀ ਮਚੀ ਹੋਈ ਹੈ। ਮੀਂਹ ਨੇ ਇਸ ਵੇਲੇ ਆਫਤ ਮਚਾਈ ਹੋਈ ਹੈ ਤੇ ਉਧਰ ਪਹਾੜੀ ਇਲਾਕਿਆਂ ਦੇ ਵਿੱਚ ਲਗਾਤਾਰ ਲੈਂਡਸਲਾਈਡ ਦੀਆਂ ਘਟਨਾਵਾਂ ਅ, ਵੀ ਵਾਪਰ ਰਹੀਆਂ ਨੇ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ ਮੈਂ ਵੈਸ਼ਨੋ ਦੇਵੀ ਭਵਨ, ਜਿੱਥੇ ਰਸਤੇ ਦੇ ਵਿੱਚ ਵੇਖੋ ਭਾਰੀ ਲੈਂਡਸਲਾਈਡ ਹੋਈ ਹੈ। ਮੀਂਹ ਦੇ ਚਲਦਿਆਂ ਤਬਾਹੀ ਮਚੀ ਹੋਈ ਹੈ। ਜਿਹੜੇ ਸ਼ਰਧਾਲੂ ਨੇ ਉਹ ਫਸ ਚੁੱਕੇ ਨੇ। ਤਾਂ ਤਸਵੀਰਾਂ ਮਾਂ ਵੈਸ਼ਨੋ ਦੇਵੀ ਭਵਨ ਦੀਆਂ, ਜਿੱਥੇ ਭਾਰੀ ਬਰਸਾਤ ਤੋਂ ਬਾਅਦ ਅ, ਰਸਤੇ ਦੇ ਵਿੱਚ ਵੇਖੋ ਕਿਵੇਂ ਸ਼ਰਧਾਲੂ ਜਿਹੜੇ ਨੇ ਉਹ ਖੱਜਲ ਖੁਆਰ ਹੋ ਰਹੇ ਨੇ। ਮਾਂ ਦੇ ਦਰਬਾਰ ਪਹੁੰਚਣ ਦੇ ਲਈ ਦਿਲ ਦੇ ਵਿੱਚ ਆਸਥਾ ਹੈ, ਪਰ ਉਧਰ ਹੀ ਕੁਦਰਤੀ ਤਬਾਹੀ। ਦੱਸਿਆ ਜਾ ਰਿਹਾ ਹੈ ਕਿ ਇਸ ਤਬਾਹੀ ਦੇ ਚੱਲਦਿਆਂ ਚੌਦਾਂ ਲੋਕ ਜਿਹੜੇ ਨੇ ਉਹ ਜ਼ਖਮੀ ਹੋ ਚੁੱਕੇ ਨੇ, ਕਈ ਲੋਕ ਅਜੇ ਵੀ ਇਸ ਦੇ ਵਿੱਚ ਫਸੇ ਹੋਏ ਨੇ। ਲੈਂਡਸਲਾਈਡ ਹੋ ਰਹੀ ਹੈ, ਪਹਾੜਾਂ ਤੋਂ ਮਲਬਾ ਡਿੱਗ ਰਿਹਾ ਹੈ, ਜਿਸ ਦੀਆਂ ਕਿ ਇਹ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ। ਤਾਂ ਤ੍ਰਿਕੁਟਾ ਪਰਬਤ, ਜਿੱਥੇ ਦੱਸਿਆ ਜਾ ਰਿਹਾ ਹੈ ਕਿ ਪੰਜ ਲੋਕ ਇੱਥੇ ਇਸ ਮਲਬੇ ਹੇਠ ਆਉਣ ਕਾਰਨ ਮਾਰੇ ਗਏ ਨੇ, ਚੌਦਾਂ ਦੇ ਕਰੀਬ ਜ਼ਖਮੀ ਨੇ ਤੇ ਕਈ ਅਜੇ ਵੀ ਇਸ ਮਲਬੇ ਦੇ ਹੇਠਾਂ ਦੱਬੇ ਹੋਏ ਨੇ। ਮਾਂ ਵੈਸ਼ਨੋ ਦੇਵੀ ਭਵਨ ਤੇ ਲੈਂਡਸਲਾਈਡ ਦੇ ਚਲਦਿਆਂ ਭਾਰੀ ਤਬਾਹੀ ਮਚੀ ਹੋਈ ਹੈ। ਮੀਂਹ ਨੇ ਇਸ ਵੇਲੇ ਆਫਤ ਮਚਾਈ ਹੋਈ ਹੈ ਤੇ ਉਧਰ ਪਹਾੜੀ ਇਲਾਕਿਆਂ ਦੇ ਵਿੱਚ ਲਗਾਤਾਰ ਲੈਂਡਸਲਾਈਡ ਦੀਆਂ ਘਟਨਾਵਾਂ ਅ, ਵੀ ਵਾਪਰ ਰਹੀਆਂ ਨੇ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ ਮੈਂ ਵੈਸ਼ਨੋ ਦੇਵੀ ਭਵਨ, ਜਿੱਥੇ ਰਸਤੇ ਦੇ ਵਿੱਚ ਵੇਖੋ ਭਾਰੀ ਲੈਂਡਸਲਾਈਡ ਹੋਈ ਹੈ। ਮੀਂਹ ਦੇ ਚਲਦਿਆਂ ਤਬਾਹੀ ਮਚੀ ਹੋਈ ਹੈ। ਜਿਹੜੇ ਸ਼ਰਧਾਲੂ ਨੇ ਉਹ ਫਸ ਚੁੱਕੇ ਨੇ। ਤਾਂ ਤਸਵੀਰਾਂ ਮਾਂ ਵੈਸ਼ਨੋ ਦੇਵੀ ਭਵਨ ਦੀਆਂ, ਜਿੱਥੇ ਭਾਰੀ ਬਰਸਾਤ ਤੋਂ ਬਾਅਦ ਅ, ਰਸਤੇ ਦੇ ਵਿੱਚ ਵੇਖੋ ਕਿਵੇਂ ਸ਼ਰਧਾਲੂ ਜਿਹੜੇ ਨੇ ਉਹ ਖੱਜਲ ਖੁਆਰ ਹੋ ਰਹੇ ਨੇ। ਮਾਂ ਦੇ ਦਰਬਾਰ ਪਹੁੰਚਣ ਦੇ ਲਈ ਦਿਲ ਦੇ ਵਿੱਚ ਆਸਥਾ ਹੈ, ਪਰ ਉਧਰ ਹੀ ਕੁਦਰਤੀ ਤਬਾਹੀ। ਦੱਸਿਆ ਜਾ ਰਿਹਾ ਹੈ ਕਿ ਇਸ ਤਬਾਹੀ ਦੇ ਚੱਲਦਿਆਂ ਚੌਦਾਂ ਲੋਕ ਜਿਹੜੇ ਨੇ ਉਹ ਜ਼ਖਮੀ ਹੋ ਚੁੱਕੇ ਨੇ, ਕਈ ਲੋਕ ਅਜੇ ਵੀ ਇਸ ਦੇ ਵਿੱਚ ਫਸੇ ਹੋਏ ਨੇ। ਲੈਂਡਸਲਾਈਡ ਹੋ ਰਹੀ ਹੈ, ਪਹਾੜਾਂ ਤੋਂ ਮਲਬਾ ਡਿੱਗ ਰਿਹਾ ਹੈ, ਜਿਸ ਦੀਆਂ ਕਿ ਇਹ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ। ਤਾਂ ਤ੍ਰਿਕੁਟਾ ਪਰਬਤ, ਜਿੱਥੇ ਦੱਸਿਆ ਜਾ ਰਿਹਾ ਹੈ ਕਿ ਪੰਜ ਲੋਕ ਇੱਥੇ ਇਸ ਮਲਬੇ ਹੇਠ ਆਉਣ ਕਾਰਨ ਮਾਰੇ ਗਏ ਨੇ, ਚੌਦਾਂ ਦੇ ਕਰੀਬ ਜ਼ਖਮੀ ਨੇ ਤੇ ਕਈ ਅਜੇ ਵੀ ਇਸ ਮਲਬੇ ਦੇ ਹੇਠਾਂ ਦੱਬੇ ਹੋਏ ਨੇ। ਮਾਂ ਵੈਸ਼ਨੋ ਦੇਵੀ ਭਵਨ ਤੇ ਲੈਂਡਸਲਾਈਡ ਦੇ ਚਲਦਿਆਂ ਭਾਰੀ ਤਬਾਹੀ ਮਚੀ ਹੋਈ ਹੈ। ਮੀਂਹ ਨੇ ਇਸ ਵੇਲੇ ਆਫਤ ਮਚਾਈ ਹੋਈ ਹੈ ਤੇ ਉਧਰ ਪਹਾੜੀ ਇਲਾਕਿਆਂ ਦੇ ਵਿੱਚ ਲਗਾਤਾਰ ਲੈਂਡਸਲਾਈਡ ਦੀਆਂ ਘਟਨਾਵਾਂ ਅ, ਵੀ ਵਾਪਰ ਰਹੀਆਂ ਨੇ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ ਮੈਂ ਵੈਸ਼ਨੋ ਦੇਵੀ ਭਵਨ, ਜਿੱਥੇ ਰਸਤੇ ਦੇ ਵਿੱਚ ਵੇਖੋ ਭਾਰੀ ਲੈਂਡਸਲਾਈਡ ਹੋਈ ਹੈ। ਮੀਂਹ ਦੇ ਚਲਦਿਆਂ ਤਬਾਹੀ ਮਚੀ ਹੋਈ ਹੈ। ਜਿਹੜੇ ਸ਼ਰਧਾਲੂ ਨੇ ਉਹ ਫਸ ਚੁੱਕੇ ਨੇ। ਤਾਂ ਤਸਵੀਰਾਂ ਮਾਂ ਵੈਸ਼ਨੋ ਦੇਵੀ ਭਵਨ ਦੀਆਂ, ਜਿੱਥੇ ਭਾਰੀ ਬਰਸਾਤ ਤੋਂ ਬਾਅਦ ਅ, ਅ, ਰਸਤੇ ਦੇ ਵਿੱਚ ਵੇਖੋ ਕਿਵੇਂ ਸ਼ਰਧਾਲੂ ਜਿਹੜੇ ਨੇ ਉਹ ਖੱਜਲ ਖੁਆਰ ਹੋ ਰਹੇ ਨੇ। ਮਾਂ ਦੇ ਦਰਬਾਰ ਪਹੁੰਚਣ ਦੇ ਲਈ ਦਿਲ ਦੇ ਵਿੱਚ ਆਸਥਾ ਹੈ, ਪਰ ਉਧਰ ਹੀ ਕੁਦਰਤੀ ਤਬਾਹੀ। ਦੱਸਿਆ ਜਾ ਰਿਹਾ ਹੈ ਕਿ ਇਸ ਤਬਾਹੀ ਦੇ ਚੱਲਦਿਆਂ ਚੌਦਾਂ ਲੋਕ ਜਿਹੜੇ ਨੇ ਉਹ ਜ਼ਖਮੀ ਹੋ ਚੁੱਕੇ ਨੇ, ਕਈ ਲੋਕ ਅਜੇ ਵੀ ਇਸ ਦੇ ਵਿੱਚ ਫਸੇ ਹੋਏ ਨੇ। ਲੈਂਡਸਲਾਈਡ ਹੋ ਰਹੀ ਹੈ, ਪਹਾੜਾਂ ਤੋਂ ਮਲਬਾ ਡਿੱਗ ਰਿਹਾ ਹੈ, ਜਿਸ ਦੀਆਂ ਕਿ ਇਹ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ। ਤਾਂ ਤ੍ਰਿਕੁਟਾ ਪਰਬਤ, ਜਿੱਥੇ ਦੱਸਿਆ ਜਾ ਰਿਹਾ ਹੈ ਕਿ ਪੰਜ ਲੋਕ ਇੱਥੇ ਇਸ ਮਲਬੇ ਹੇਠ ਆਉਣ ਕਾਰਨ ਮਾਰੇ ਗਏ ਨੇ, ਚੌਦਾਂ ਦੇ ਕਰੀਬ ਜ਼ਖਮੀ ਨੇ ਤੇ ਕਈ ਅਜੇ ਵੀ ਇਸ ਮਲਬੇ ਦੇ ਹੇਠਾਂ ਦੱਬੇ ਹੋਏ ਨੇ। ਮਾਂ ਵੈਸ਼ਨੋ ਦੇਵੀ ਭਵਨ ਤੇ ਲੈਂਡਸਲਾਈਡ ਦੇ ਚਲਦਿਆਂ ਭਾਰੀ ਤਬਾਹੀ ਮਚੀ ਹੋਈ ਹੈ।